ਜਦ ਦੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਾਡੀ ਸਰਕਾਰ ਦੇ ਵਿੱਚ ਕਿਸੇ ਨੂੰ ਵੀ ਧਰਨਾ ਲਾਉਣ ਦੀ ਜ਼ਰੂਰਤ ਨਹੀਂ ਪਏਗੀ, ਪਰ ਅੱਜ ਜਗ੍ਹਾ ਜਗ੍ਹਾ ਤੇ ਜਿਹੜਾ ਹੈ ਉਹ ਧਰਨਾ ਲਗਾਇਆ ਗਿਆ ਸੀ। ਤੇ ਇਸੇ ਤਰ੍ਹਾਂ ਪੰਜਾਬ ਰੋਡਵੇਜ਼ ਪਨਬੱਸ ਯੂਨੀਅਨ ਨੇ ਵੀ ਅੱਜ ਜਿਹੜਾ ਹੈ ਜੋਗਿੰਦਰਪਾਲ ਦੀ ਅਧਿਅਕਸ਼ਤਾ ਦੇ ਵਿੱਚ 11 ਵਜੇ ਤੱਕ ਜਿਹੜਾ ਹੈ ਧਰਨਾ ਲਗਾਇਆ ਸੀ ਤੇ ਇਸ ਧਰਨੇ ਨੂੰ ਲੈ ਕੇ ਜਿਹੜਾ ਹੈ 1 ਵਜੇ ਤੱਕ ਦਾ ਜਿਹੜਾ ਹੈ ਬੱਸ ਸਟੈਂਡ ਬੰਦ ਕਰਕੇ ਧਰਨਾ ਲਗਾਇਆ ਸੀ ਅਤੇ ਪੰਜਾਬ ਵਿੱਚ ਹੁਣ ਆਏ ਬਜਟ ਦੀ ਕਾਪੀਆਂ ਵੀ ਜਿਹੜੀਆਂ ਨੇ ਉਹ ਫੂਕੀਆਂ ਗਈਆਂ ਨੇ। ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦਾ ਵਾਅਦਾ ਕੀਤਾ ਸੀ ਤੇ ਉਹ ਜਿਹੜਾ ਕੋਈ ਵੀ ਉਪਰਾਲਾ ਉਹਨਾਂ ਦੇ ਵੱਲੋਂ ਨਹੀਂ ਕੀਤਾ ਗਿਆ, ਸਗੋਂ ਉਲਟਾ ਜਿਹੜਾ ਹੈ ਪਨਬੱਸ ਰੋਡਵੇਜ਼ ਦਾ ਨਿੱਜੀਕਰਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਉਹਨਾਂ ਨੇ ਕਿਹਾ ਕਿ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਜਿਹੜਾ ਹੈ 7 ਤਰੀਕ ਤੋਂ ਲੈ ਕੇ 9 ਤਰੀਕ ਤੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਘਰ ਦਾ ਘਿਰਾਓ ਕਰਾਂਗੇ ਤੇ ਉੱਥੇ ਜਾ ਕੇ ਧਰਨਾ ਲਗਾਵਾਂਗੇ। ਆਓ ਦੇਖਦੇ ਹਾਂ ਇਹ ਖਬਰ ਤੇ ਲੈਂਦੇ ਹਾਂ ਜਾਣਕਾਰੀ।
ਜੀ, ਅੱਜ ਦਾ ਸਾਡੇ ਪੂਰੇ ਪੰਜਾਬ ਦੇ ਵਿੱਚ 27 ਡਿਪੂਆਂ ਦੇ ਜਿਹੜੇ 2-2 ਘੰਟੇ ਵਾਸਤੇ ਉਹ ਬੱਸ ਸਟੈਂਡ ਪੰਜਾਬ ਦੇ ਬੰਦ ਕੀਤੇ ਨੇ, ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਪਨਬੱਸ ਦੇ। ਇਹ ਇਸ ਕਰਕੇ ਕੀਤਾ ਗਿਆ ਕਿ 1 2024 ਮਈ ਨੂੰ 2024 ਨੂੰ ਸਾਡੀ ਇੱਕ ਟਰਾਂਸਪੋਰਟ ਮੁੱਖ ਮੰਤਰੀ ਪੰਜਾਬ ਨਾਲ ਪੈਨਲਿੰਗ ਮੀਟਿੰਗ ਹੋਈ ਜਲੰਧਰ ਵਿਖੇ, ਜਿਹਦੇ ਵਿੱਚ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ, ਉਹਨਾਂ ਦੀ ਪਾਲਿਸੀ ਵੱਖਰੀ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕਰੋ। ਤੇ ਅੱਜ ਇੱਕ ਸਾਲ ਬੀਤ ਜਾਣ ਦੇ ਬਾਅਦ ਵੀ ਨਾ ਤਾਂ ਸਾਡੀ ਕੋਈ ਪਾਲਿਸੀ ਬਣਾਈ ਤੇ ਨਾ ਹੀ ਕੋਈ ਇਹਨਾਂ ਨੇ ਸਾਡੇ ਨਾਲ ਜਿਹੜੀਆਂ ਮੰਗ। ਉਸ ਤੋਂ ਬਾਅਦ ਤਿੰਨ ਸਾਡੀਆਂ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਦੇ ਵਿੱਚ ਵੀ ਸਾਨੂੰ ਲਾਰੇ ਦਿੱਤੇ ਆ। ਉਸ ਕਰਕੇ ਇਹਨਾਂ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਜਿਹੜਾ ਅੱਜ ਉਹ ਧਰਨਾ ਪ੍ਰਦਰਸ਼ਨ ਕੀਤਾ, 2 ਘੰਟੇ ਵਾਸਤੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਨੇ।
ਔਰ ਕੀ ਕਾਪੀ ਵੀ ਫੂਕੀ ਗਈ, ਕਿਸ ਚੀਜ਼ ਦੀ ਜਿਹੜੀ?
ਵੇਖੋ ਜੀ, ਕਾਪੀਆਂ ਫੂਕੀਆਂ ਵੀ ਜਿਹੜਾ ਇਹਨਾਂ ਨੇ ਬਿੱਲ ਪਾਸ ਕੀਤਾ, ਉਹਦੇ ਵਿੱਚ ਬਿਲਕੁਲ ਕੁਝ ਵੀ ਕਿਸੇ ਨੂੰ ਦਿੱਤਾ ਨਹੀਂ, ਸਿਰਫ ਤੇ ਸਿਰਫ ਇੱਕ ਫ੍ਰੀ ਔਰਤਾਂ ਵਾਸਤੇ ਸਫਰ ਸਹੂਲਤ ਰੱਖੀ ਆ। ਜਿਹੜੇ ਕੰਮ ਇਹ ਦਿਨ ਰਾਤ ਕੰਮ ਕਰਕੇ, ਆਪਣੀਆਂ ਹੱਡੀਆਂ ਪਸਲੀਆਂ ਤੋੜ ਕੇ, ਆਪਣੀ ਮਿਹਨਤ ਕਰਕੇ, ਮਿਹਨਤਕਸ਼ ਲੋਕ ਨੇ, ਉਹਨਾਂ ਦੇ ਵਾਸਤੇ ਕੁਝ ਨਹੀਂ। ਇੱਕ ਪਾਸੇ ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਨਹੀਂ, ਰੋਜ਼ ਦਾ ਕਰੋੜਾਂ ਰੁਪਏ ਜਿਹੜਾ ਸਫਰ ਫ੍ਰੀ ਦਾ ਹੋ ਰਿਹਾ, ਪਰ ਜਿਹੜੇ ਦਿਨ ਰਾਤ ਕੰਮ ਕਰ ਰਹੇ, ਕੰਮ ਹੀ ਕਰ ਰਹੇ ਨੇ, ਉਹਨਾਂ ਵਾਸਤੇ ਦੇਣ ਵਾਸਤੇ ਸਰਕਾਰ ਨੂੰ ਕੁਝ ਵੀ ਨਹੀਂ ਹੈਗਾ।
ਜੇ ਨਹੀਂ ਹੁੰਦੀਆਂ ਮੰਗਾਂ ਮੰਨੀਆਂ, ਅੱਗੇ ਕੀ ਕਾਰਵਾਈ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਆਉਣ ਵਾਲੀ 7 ਤੇ 8, 9 ਤਰੀਕ ਨੂੰ ਸਾਡੀ ਹੜਤਾਲ ਆ ਤੇ 8 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਅਗਾੜੀ ਧਰਨਾ ਦਿੱਤਾ ਜਾਊਗਾ।
ਅਸੀਂ ਇਸ ਲਈ ਦੇ ਰਹੇ ਹਾਂ ਭਾਜੀ ਕਿ ਜਿਹੜਾ ਕਿ ਸਾਡੀਆਂ ਮੰਗਾਂ ਨੂੰ ਘੱਟ ਤੋਂ ਘੱਟ ਵੀ 15-16 ਸਾਲ ਹੋ ਗਿਆ ਸਾਨੂੰ, ਜਿਹੜਾ ਕਿ ਇਸੇ ਗਧੀ ਗੇਟ ਦੇ ਵਿੱਚ ਪਏ ਦੇ। ਸਰਕਾਰ ਸਾਡੀ ਕਿਸੇ ਵੀ ਤਰ੍ਹਾਂ ਦੀ ਸੁਣਵਾਈ ਨਹੀਂ ਕਰਦੀ। ਜਿਹੜੇ ਕਿ ਸਾਡੇ ਉੱਤੇ ਜਿਹੜੇ ਕਿ ਸਾਡੇ ਫਾਇਦੇਮੰਦ ਚੀਜ਼ਾਂ, ਉਹ ਕਦੇ ਵੀ ਸਰਕਾਰ ਜਿਹੜੀ ਕਿ ਲਾਗੂ ਨਹੀਂ ਕਰਦੀ। ਕੋਰਟ ਦੇ ਕਹਿਣ ਦੇ ਮੁਤਾਬਕ ਵੀ ਜਿਹੜੀਆਂ ਕਿ ਸਰਕਾਰਾਂ ਨੇ ਜਿਹੜੀਆਂ ਕਿ ਸਾਡਾ ਕੋਈ ਵੀ ਹੱਲ ਨਹੀਂ ਗਾ ਕੀਤਾ। ਉਸ ਤੋਂ ਬਾਅਦ ਜਿਹੜੀਆਂ ਕਿ ਕਿਲੋਮੀਟਰ ਸਕੀਮ, ਜਿਹੜੀ ਕਿ ਸਾਡੇ ਜਿਹੜੇ ਟਰਾਂਸਪੋਰਟ ਮੰਤਰੀ ਕਹਿ ਰਹੇ ਆ ਵੀ ਆਪਾਂ ਕਿਰਾਏ ਤੇ ਕਿਲੋਮੀਟਰ ਸਕੀਮ ਬੱਸਾਂ ਲੈ ਕੇ ਆ ਰਹੇ ਆ, ਉਹ ਜਿਹੜਾ ਕਿ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਇਹਦੇ ਨਾਲੋਂ ਕਿ ਜਿਹੜੀਆਂ ਕਿ ਸਾਡੇ ਡਿਪੂਆਂ ਦੇ ਵਿੱਚ ਪਨਬੱਸ ਜਾਂ ਰੋਡਵੇਜ਼ ਬੱਸਾਂ ਪਾਈਆਂ ਜਾਣ, ਨਾ ਕਿ ਇਹ ਜਿਹੜਾ ਸਰਕਾਰੀ ਅਦਾਰੇ ਵਿੱਚੋਂ ਪੈਸੇ ਦਾ ਸ਼ੋਸ਼ਣ ਹੋਣਾ, ਉਹ ਨਾ ਕੀਤਾ ਜਾਵੇ। ਇਹ ਜਿਹੜੇ ਕਿ ਰਲ ਕੇ ਸਾਰੇ ਕੀ ਸ਼ੋਸ਼ਣ ਕਰ ਰਹੇ ਆ, ਪਬਲਿਕ ਦਾ ਵੀ ਔਰ ਜਿਹੜੇ ਕਿ ਸਾਡੇ ਮਹਿਕਮੇ ਦਾ ਵੀ ਰੱਜ ਕੇ ਸ਼ੋਸ਼ਣ ਕਰ ਰਹੇ ਆ। ਕਿਲੋਮੀਟਰ ਬੱਸਾਂ ਪਾ ਕੇ ਇਹ ਸ਼ੋਸ਼ਣ ਕਰਨਾ ਚਾਹੁੰਦੇ ਆ, ਪ੍ਰਾਈਵੇਟ ਅਦਾਰਿਆਂ ਨੂੰ ਇਹ ਜਿਹੜੇ ਕਿ ਬੜਾਵਾ ਦੇਣਾ ਚਾਹੁੰਦੇ ਆ। ਸਾਡੀ ਕੀ ਇਹੀਓ ਮੰਗ ਹੈ ਕਿ ਸਾਡੇ ਰੋਡਵੇ ਦੇ ਵਿੱਚ ਬੱਸਾਂ ਪਾਈਆਂ ਜਾਣ, ਜਿਹੜੀਆਂ ਕਿ ਅਸੀਂ ਆਪ ਫ੍ਰੀ ਕਰਦੇ ਆ, ਫਿਰ ਆਪਾਂ ਮਹਿਕਮੇ ਨੂੰ ਦਿੰਨੇ ਆ, ਠੀਕ ਹੈ। ਉਹ ਬੱਸਾਂ ਪਾਈਆਂ ਜਾਣ, ਜਿਹੜੀਆਂ ਕਿਲੋਮੀਟਰ ਬੱਸਾਂ ਜਿਹੜੀਆਂ ਕਿ ਬਿਲਕੁਲ ਨਾ ਪਾਈਆਂ ਜਾਣ, ਸਾਨੂੰ ਜਿਹੜੀਆਂ ਕਿ ਸਾਡੀਆਂ ਆਪਣੀਆਂ ਰੋਡਵੇ ਦੇ ਵਿੱਚ ਬੱਸਾਂ ਪਾਈਆਂ ਜਾਣ।
ਧਰਨਾ ਇਸ ਕਰਕੇ ਦੇ ਰਹੇ ਹਾਂ ਕਿ ਸਾਡੇ ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ, ਜਿਹੜੀਆਂ ਇਹਨਾਂ ਨੇ ਮੰਨੀਆਂ ਹੋਈਆਂ ਮੰਗਾਂ, ਉਹ ਵੀ ਨਹੀਂ ਸਾਡੀਆਂ ਪੂਰੀਆਂ ਕਰ ਰਹੇ। ਇਸ ਕਰਕੇ ਅਸੀਂ ਜਿਹੜਾ 2 ਘੰਟੇ ਵਾਸਤੇ ਬੱਸ ਸਟੈਂਡ ਬੰਦ ਕੀਤਾ ਹੈ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ 7, 8, 9 ਦੀ ਹੜਤਾਲ ਕਰਨ ਜਾ ਰਹੇ ਹਾਂ। 8 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਘਰ ਅੱਗੇ ਰੋਸ ਪ੍ਰਦਰਸ਼ਨ ਕਰਾਂਗੇ। ਜੋ ਵੀ ਸਾਨੂੰ ਸਾਡੀਆਂ ਬੱਸਾਂ ਵਿੱਚ ਸਵਾਰੀ ਬੈਠੇ ਚਾਹੇ ਨਾ ਬੈਠੇ, ਪਰ ਸਾਨੂੰ ਇਹਨਾਂ ਦਾ ਭੁਗਤਾਨ ਕਰਨੇ ਪੈਣਾ।
ਕੁੱਲ ਕਿੰਨੇ ਮੁਲਾਜ਼ਮ ਜਿਹੜੇ ਕਿ ਅੱਜ ਹੜਤਾਲ ਤੇ ਗਏ ਨੇ?
ਘੱਟੋ ਘੱਟ 4 ਤੋਂ 5 ਹਜ਼ਾਰ ਮੁਲਾਜ਼ਮ ਆ ਜਿਹੜੇ ਇਸ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।